ਕਿੱਦਾਂ? ਚੱਲ ਕੱਢ ਸਾਰਿਆਂ ਸਾਹਮਣੇ। ਇਹ ਚ ਮੇਰੀ ਦੱਸ ਕੀ ਗਲਤੀ ਆ? ਮੈਂ ਕੀਤਾ ਬਿਮਾਰ ਉਹਨੂੰ? ਮੂੰਹ ਦੇਖ, ਸੱਚੀ ਤੇਰਾ ਪਾਥੀ ਵਰਗਾ ਮੂੰਹ ਆ। ਲਾਗਿਓਂ ਲੈ ਕੇ ਆਓ ਤਾਂ। ਨਹੀਂ ਨਹੀਂ, ਇਹ ਚ ਕੈਮਰੇ 'ਚ ਵੱਡਾ ਲੱਗਦਾ, ਉਦਾਂ ਦਾ ਮੂੰਹ ਬਹੁਤ ਸੋਹਣਾ।
ਨਾ ਕਰੋ ਯਾਰ, ਨਾ ਕਰੋ।
ਮਤਲਬ ਕਿ ਜਿਹੜੀ ਮੇਰੀ ਭੈਣ ਆ, ਉਹ ਬਹੁਤ ਕੱਬੇ ਸੁਭਾਅ ਦੀ ਆ। ਨਿਆਣਿਆਂ ਦਾ ਪੁੱਛੀ ਜਾਂਦੇ ਆ, ਨੂੰਹ ਦਾ ਨਹੀਂ ਪੁੱਛਿਆ ਕਿਸੇ ਨੇ।
ਨੋ ਤਾਂ ਕਹਿੰਦੇ ਪੁੱਛਣਾ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਹਿਜ ਦਾ, ਜਸਲੀਨ ਦਾ ਬੁਰਾ ਹਾਲ ਹੋਇਆ। ਸਹਿਜ ਕਹਿੰਦੀ ਇੱਦਾਂ ਲੱਗਦਾ ਜਿੱਦਾਂ ਅੱਗ ਨਿਕਲਦੀ ਹੁੰਦੀ ਹੈ। ਤਾਂ
ਬਸ ਬਸ ਬਸ, ਇਹ ਕੁਝ ਨਹੀਂ ਹੁੰਦਾ ਪੁੱਤ, ਕੁਛ ਨਹੀਂ।
ਪੁੱਤ ਕੋਈ ਨਹੀਂ, ਬੁਖਾਰ ਉਤਰਨਾ ਮੇਰੇ ਪੁੱਤ ਦਾ, ਮੇਰੇ ਸੋਹਣੇ ਦਾ।
ਖੇਡਣਾ ਖੇਡਣਾ ਖੇਡਣਾ।
ਖੇਡੀਏ, ਚਲੋ ਖੇਡੀਏ।
ਲੈ
ਮਾਈ ਆ ਮਾਈ।
ਉਹ ਤਾਂ ਮਾਈ ਆ, ਆ ਤਾਂ ਮਾਈ ਦੇਖ ਤਾਂ ਲੈ।
ਆ ਮਾਈ ਮਾਈ ਮਾਈ।
ਚੱਲ ਥੱਲੇ ਏਦਾਂ ਕਰ ਲੈ, ਏਦਾਂ।
ਏਦਾਂ ਕਰ ਲਾ।
ਜੱਸੂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ ਫੇ।
ਕੰਬਲ ਲੈ ਲਾ ਉੱਪਰ, ਕੰਬਲ ਲੈ ਲਾ।
ਆ ਲੈ ਲੈ, ਕੰਬਲ ਲੈ ਲੈ, ਕੰਬਲ ਲੈ ਲੈ, ਕੰਬਲ ਲੈ। ਨਹੀਂ ਕੁਛ ਹੁੰਦਾ, ਲੈ ਲੈ, ਕੁਛ ਹੋਇਆ? ਕੁਛ ਨਹੀਂ। ਲਿਆ ਲੱਤਾਂ ਘੁੱਟ।
ਉਲਟੀਆਂ ਕਰਦੀ, ਉਲਟੀਆਂ ਕਰ ਕੇ ਹਟੀ। ਮੇਰਾ ਦੇ ਲੋ, ਮੈਂ ਨੀਰ ਵਿੱਚ ਸੀ ਦੇ ਉੱਠ ਗਈ, ਬੁਰਾ ਹਾਲ।
ਕੀ ਕੀ ਫੋਨ ਲੈਣਾ? ਫੋਨ, ਫੋਨ ਦੇ ਦੇ ਇਹਨੂੰ, ਫੋਨ ਦੇ ਦੇ, ਫੋਨ ਦੇ ਦੇ।
ਮੇਰੇ ਤੋਂ ਹੀ ਚੜਿਆ ਮੈਨੂੰ ਲੱਗਦਾ ਇਹਨੂੰ ਬੁਖਾਰ।
ਪੁੱਤ ਰਹਿਣ ਦੇ,
ਮੈਨੂੰ ਲੱਗਦਾ ਡਾਕਟਰ ਲੈ ਜਾਣੀ ਪੈਣੀ ਇਹ, ਜਿੰਨਾ ਇਹਨੂੰ ਬੁਖਾਰ ਆ।
ਪਾਣੀ ਆ, ਉਹਦੇ ਡਰੀ ਜਾਨੀ ਆ।
ਰਾਤ ਨੂੰ 12 ਵਜੇ ਕਿਤੇ ਡਾਕਟਰ ਨਾ ਜਾਣੀ ਪਵੇ।
ਹੰਗਾ ਹੰਗਾ ਪਾਣੀ, ਹੰਗਾ ਹੰਗਾ, ਆਹਾ ਹਾ, ਮਜ਼ਾ ਆ ਗਿਆ,
ਉਹ ਜਿਹਦਾ ਪਾਪਾ ਕਰਦੇ, ਉਹ ਪਾਪਾ ਕਰਦੇ।
ਆਹਾ ਮਜ਼ਾ ਆ ਗਿਆ, ਆਹਾ ਮਜ਼ਾ ਆ ਗਿਆ, ਆਹਾ। ਚੱਲ ਫਿਰ ਨਾਲ ਨਾਲ ਚੱਲ, ਚੱਲ ਫਿਰ ਆ ਜਾ, ਆ
ਇਹਨੂੰ ਨਾ ਸੌਂਫ ਜਵੈਣ ਪਾ ਕੇ, ਅਦਰਕ ਪਾ ਕੇ ਨਾ ਦੁੱਧ ਦਵੋ ਇਹਨੂੰ।
ਚੱਲ।
ਸੌਂਫ ਜਵੈਣ ਕਾੜ ਕੇ ਨਾ, ਅਦਰਕ ਤਾੜ ਕੇ।
ਰੁਮਾਲ ਲਿਆ ਕੇ ਤੇ ਨਿੱਕਲ ਤੋਂ ਡਰੀ ਜਾਂਦੀ ਖਰੇ ਆਪਣੀ ਉਹ।
ਨਹੀਂ ਨਹੀਂ, ਰਮਾਨ ਨਾਲ ਵੀ ਨਹੀਂ ਹੋਣਾ ਇਹਨੇ। ਲੈ
ਉਹ ਤੇ ਹਿੰਗੀ ਹਿੰਗੀ ਕਰੀਏ, ਹਿੰਗੀ ਹਿੰਗੀ ਹਿੰਗੀ।
ਰਹਿਣ ਦੋ ਉਹਨੂੰ, ਲੰਮੀ ਪਾ, ਲੰਮੀ ਪਾ ਦੋ, ਸ਼ਾਂਤ ਰਹਿਣਾ ਚਾਹੁੰਦੀ ਉਹ। ਬਸ ਲੰਮੀ ਪਾ ਦੋ, ਚੱਕ ਦੋ ਉਹ। ਚੱਲ ਪੈ ਲੰਮੀ, ਪੈ ਲੰਮੀ, ਲੰਮੀ ਪੈ ਜਾ,
ਚੱਲ ਪੈ ਲੰਮੀ ਪੈ ਜਾ, ਉਹ ਪੈ ਜਾ ਫਿਰ।
ਲੰਮੀ ਪੈ ਜਾ।
ਨਹੀਂ ਕੁਛ ਕਰਦਾ, ਨਹੀਂ ਕੁਛ ਕਰਦਾ, ਚੱਲਾਂ ਮੈਂ, ਚੱਲਾਂ ਚੱਲਾਂ ਮੈਂ,
ਆ ਗਈ ਮੰਮਾ, ਆ ਗਈ ਮੰਮਾ, ਆ ਗਈ। ਪੈ ਜਾ। ਚੱਲੇ ਪਾਪਾ, ਚੱਲੇ, ਚੱਲੇ ਪਾਪਾ, ਪਾਪਾ ਚੱਲੇ, ਪਾਪਾ ਚੱਲੇ।
ਚੱਲਾਂ
ਯਾਰ ਮੇਰੇ ਲੱਕ ਨੂੰ ਇੱਕ ਸਾਈਡ ਬੰਨੀ ਜਾਈ।
ਚੱਲਾਂ ਮੈਂ। ਚੱਲ ਤੂੰ ਕਿਤੇ ਆ ਕੇ ਦੇਖ।
ਚੱਲ ਨਹੀਂ, ਨਹੀਂ ਛੇੜਦੇ ਪਾਪਾ, ਪਾਪਾ ਨਹੀਂ ਛੇੜਦੇ, ਨਹੀਂ ਛੇੜਦੇ ਮੇਰੇ ਪੁੱਤ ਨੂੰ, ਨਹੀਂ ਛੇੜਦੇ।
ਬਹੂ ਆਇਆ ਨਾ ਬਾਹਰ, ਬਹੂ ਰੱਖ ਲਾ ਉੱਤੇ।
ਚੁੱਪ ਕਰ ਜਾਓ, ਕੁੜੀ ਨੂੰ ਛੇੜੋ ਨਾ, ਚੁੱਪ ਕਰ ਜਾਓ, ਬਿਲਕੁਲ ਹੀ ਚੁੱਪ ਕਰ ਜਾਓ।
ਉਹ ਕੁੜੀ ਨੂੰ ਚੱਕ ਕੇ ਲੈ ਗਏ ਸੀ ਉਦੋਂ ਉੱਥੇ, ਕਹਿੰਦੇ ਜਿਹੜੀ ਕੁੜੀ ਨੂੰ ਬੁਖਾਰ ਚੜਿਆ ਉਹਨੂੰ ਚੱਕ ਕੇ ਲੈ ਜਾਣਾ। ਸੱਜ ਨੂੰ ਵੀ ਉੱਠ ਜਾਣਾ ਲੱਗ।
ਯਾਰ ਇਹਨੂੰ ਮੇਰੇ ਤੋਂ ਬੁਖਾਰ ਚੜਿਆ। ਮੇਰਾ ਜੱਫੀਆਂ ਕਰਦੀ ਰਹੀ, ਜੱਫੀਆਂ ਪਾਉਂਦੀ ਰਹੀ। ਮੈਨੂੰ ਅੱਜ ਲੱਗਦਾ ਬੁਖਾਰ ਜਿੱਦਾਂ ਹੋਰ ਚੜ ਗਿਆ ਹੁੰਦਾ ਵਾ।
ਆ ਤਾਂ ਤੂੰ ਦਵਾਈ ਖਾਣੀ ਨਹੀਂ ਤਾਂ ਨਿਆਣੇ ਨੂੰ ਬੁਖਾਰ ਚੜਾਉਣਾ। ਇਹ ਦੇਖੋ ਜੀ, ਇਹਨੇ ਰੱਖਿਆ ਜੀ ਬੁਖਾਰ, ਜੇ ਕੋਈ ਮੈਨੂੰ ਬਿਮਾਰੀ ਹੋਵੇ ਤਾਂ ਮੈਂ ਦਵਾਈ ਨਹੀਂ ਖਾਣੀ ਤੇ ਆਪਣੇ ਆਪ ਹਟ ਜੂਗੀ, ਤੇ ਉਹਦੇ ਨਾਲ ਲਾਈਫ ਵੱਧਦੀ ਆ, ਉਹਨਾਂ ਨਾਲ ਲਾਈਫ ਘਟਦੀ ਆ।
ਮੈਂ ਦਵਾਈਆਂ ਦਾ ਬਹੁਤ ਜ਼ਿਆਦਾ ਪਰਹੇਜ਼ ਕਰਦੀ ਹਾਂ।
ਤੇ ਫੇਰ ਕੀ ਹੋਣਾ ਦਵਾਈਆਂ ਤੋਂ ਪਰਹੇਜ਼ ਕਰਨ?
ਹੁਣ ਮੈਂ ਖਾਧੀ, ਹੁਣ ਮੈਨੂੰ ਫਰਕ ਪਿਆ।
ਫੇਰ ਕੀ ਹੋਣਾ ਦਵਾਈਆਂ ਤੋਂ ਪਰਹੇਜ਼ ਕਰਨ?
ਹੁਣ ਮੈਂ 2 ਦਿਨ ਖਾਧੀ, ਮੈਨੂੰ ਫਰਕ ਪਿਆ।
ਉਹਦਾ ਉਹ ਦੱਸ ਕਾਰਨ ਕੀ ਦਵਾਈਆਂ ਤੋਂ ਪਰਹੇਜ਼ ਕਰਨ ਦਾ?
ਮੈਂ 2 ਦਿਨ ਖਾਧੀ, ਫਰਕ ਪਿਆ ਮੈਨੂੰ।
ਪਰਹੇਜ਼ ਕਰਨ ਦੇ ਨਾਲ ਜਿਹੜਾ ਫਾਇਦਾ ਦੱਸ ਕੀ ਆ?
ਚੱਲ ਮੈਂ ਪਰਹੇਜ਼ ਕੀਤਾ ਨਾ, ਮੈਨੂੰ ਨਹੀਂ ਹਟਿਆ, ਚੱਲ ਮੈਂ ਮੰਨਦੀ ਆ ਮੈਂ ਗਲਤ ਕੀਤਾ। ਤੇ ਹੁਣ 2 ਦਿਨ ਦਵਾਈ ਖਾਧੀ, ਮੈਨੂੰ ਫਰਕ ਪਿਆ।
ਕਿਉਂ ਪੈਣਾ ਜਦ ਵਿਗਾੜ ਹੀ ਲਈ ਚੀਜ਼ ਤਾਂ। ਹੁਣ ਜਿੱਥੇ ਭਰਨੀ ਆ
ਯਾਰ ਇਹ ਅੱਧੀ ਰਾਤ ਕਿੱਥੇ ਲੈ ਕੇ ਜਾਣਾ ਇਹਨੂੰ?
ਗੱਲ ਨਹੀਂ ਕਰਨੀ ਇਹਨੂੰ ਕੋਈ। ਪੱਟੀਆਂ ਰੱਖ ਯਾਰ, ਪੱਟੀਆਂ ਨੇ ਫਰਕ ਪੈਣਾ। ਉਹਨਾਂ ਨੇ ਵੀ ਪਹਿਲੇ ਬੁਖਾਰ ਹੀ ਤਾਰਨਾ, ਫੇਰ ਦਵਾਈ ਦੇਣੀ ਉਹਨੇ।
ਮੈਨੂੰ ਲੱਗਦਾ 102 ਬੁਖਾਰ ਹੋਣਾ ਹੈ।
ਉਹਨੇ ਵੀ ਪੱਟੀਆਂ ਰੱਖਣੀਆਂ ਪਹਿਲੇ, ਫੇਰ ਹੀ ਬੁਖਾਰ ਉਤਰੂਗਾ ਤਾਂ ਦਵਾਈ ਦੇਣੀ ਉਹਨੇ। ਰੁਮਾਲ ਹੀ ਨਹੀਂ ਕੋਈ ਲੱਭਣ ਦਿਆ, 3600 ਰੁਮਾਲ ਲਿਆ ਕੇ ਰੱਖੇ ਆ।
ਉਹਨੇ ਦੇ ਇੰਨੀ ਰੁਮਾਲ ਰੱਖ ਕੇ ਦੇਖੋ, ਰੱਖਦੀ ਉਹ।
ਬੰਦਾ ਕੱਢ ਕੇ ਦਵੇ ਰੁਮਾਲ ਜਿੱਥੇ ਹੈਗਾ ਪਿਆ।
ਆ ਕੀ ਆ, ਰੁਮਾਲ ਹੀ ਆ।
ਇਹਨੂੰ ਰੱਖ ਸਿਰ ਤੇ ਉਹਦੇ। ਜੇ ਨਹੀਂ ਰੱਖੂਗੀ ਤਾਂ ਮੈਂ ਬਾਹਰ ਉਹ ਗੇਟ ਖੋਲ੍ਹ ਆਉਣਾ ਤੇ ਉਹ ਆ ਜਾਣਾ ਬਾਹਰ, ਸ਼ੇਰ ਆ ਜਾਣਾ, ਸ਼ੇਰ ਆ ਜਾਣਾ ਬਾਹਰ, ਦੇਖ ਲਈ। ਜੇ ਕਹਿੰਦੇ ਨਹੀਂ ਰੱਖੂਗੀ ਤੇ ਸ਼ੇਰ ਨੂੰ ਲਿਆ ਕੇ ਉੱਥੋਂ ਨਹੀਂ ਘੁਮਾ ਕੇ ਲੈ ਆਉਣਾ।
ਰੱਖ ਲੈਂਦੀ ਆ ਉਹ, ਮੇਰਾ ਕਹਿਣਾ ਮੰਨਦੀ ਆ ਨਾ। ਮੇਰਾ ਕਹਿਣਾ ਮੰਨਦਾ ਨਾ ਮੰਮਾ, ਮੰਮਾ ਦਾ ਕਹਿਣਾ ਮੰਨਦਾ ਨਾ।
ਮੈਂ ਕਰਦਾ ਫੋਨ।
ਆਏ ਮੰਮਾ ਦਾ ਕਹਿਣਾ ਮੰਨਦਾ।
ਹੈਲੋ
ਪਾਓ ਹਾਂ, ਚੱਲ ਨਹੀਂ ਨਹੀਂ ਰੱਖ।
ਹੈਲੋ ਹੈਲੋ ਸ਼ੇਰ ਭਾਜੀ, ਹੈਲੋ ਸ਼ੇਰ ਅੰਕਲ ਜੀ ਆਇਓ।
ਅੰਕਲ ਸ਼ੇਰ ਅੰਕਲ।
ਹਟਦੀ ਨਹੀਂ ਜੱਸੂ, ਚੱਕ ਚੱਕ ਤਾਂ ਆ ਜਿਓ, ਛੇਤੀ ਆ ਜਿਓ।
ਚੱਲ ਯਾਰ, ਨਹੀਂ ਰੱਖਦੇ, ਨਹੀਂ ਰੱਖਦੇ, ਨਹੀਂ ਰੱਖਦੇ, ਨਹੀਂ ਰੱਖਦੇ।
ਨਹੀਂ ਰੱਖਦੀ।
ਨਹੀਂ ਰੱਖਣਾ, ਚੱਲ
ਮੈਂ ਗੇਟ ਖੋਲਿਆ ਮੈਂ ਫੇਰ
ਯਾਰ, ਉਹਨੇ ਕਿੱਥੇ ਮੰਨਣਾ।
ਮਨਾਉਣਾ ਪੈਣਾ।
ਸੁੱਤੀ ਪਈ ਤੇ ਰੱਖ ਦਾਂਗੇ, ਹੁਣ ਜ਼ਰੂਰੀ ਉਹਦੇ ਚੀਕਾਂ ਕਢਾਈ ਜਾਣੀਆਂ? ਤਾਂ ਅੱਗੇ ਬਿਮਾਰ ਨਿਆਣੇ ਨੂੰ ਹੋਰ ਤੰਗ ਨਹੀਂ ਕਰੀਦਾ ਹੁੰਦਾ।
ਤੈਨੂੰ ਆਪਣਾ ਪਿਆ ਸੌਣ ਦਾ, ਹੋਰ ਕੀ।
ਸੌਣ ਦਾ ਨਹੀਂ ਪਿਆ ਹੈਗਾ, ਮੇਰਾ ਤਾਂ ਆਪਣਾ ਬੁਰਾ ਹਾਲ ਆ। ਮੇਰੇ ਤਾਂ ਅੱਗੇ ਇੱਥੇ ਆ ਰਹੇ ਉਹ ਪੈ ਗਈ ਗਰਮ ਗਰਮ।
ਇਹਨੂੰ ਸੌਣ ਦਾ ਪਿਆ। ਤੇ ਵਿੱਚ ਕਈ ਜਿਹੜੇ ਸਾਡੇ ਤੋਂ ਖਿੱਚਦੇ ਉਹ ਨਹੀਂ ਕਹਿਣਾ ਇਹਨਾਂ ਨੂੰ ਬਲੌਗ ਦੀ ਪਈ ਆ।
ਹੋ ਔਖਾ।
ਜਿਹੜੇ ਜੈਲਸ ਕਰਦੇ ਉਹਨਾਂ ਨੇ ਕਹਿਣਾ ਇਹਨਾਂ ਨੂੰ ਬਲੌਗ ਦੀ ਪਈ ਆ।
ਨਹੀਂ, ਲੱਤ ਪਤਾ ਨਹੀਂ ਇੱਕ ਸਾਈਡ ਦੀ ਨਾ ਬੜਾ ਹੀ ਦੁਖਣ ਡਿਆ।
ਹੁਣ ਲਾ ਲਿਪਸਟਿਕ ਲਾਉਣੀ ਅੱਧੀ ਰਾਤ ਨੂੰ।
ਲਿਪਸਟਿਕ ਨਹੀਂ ਲੱਗੀ ਲਾਉਣ, ਵੈਕਸ ਕੱਢਣ ਲੱਗੀ ਇੱਥੇ ਗਲੇ ਦੇ ਨਾਲ।
ਬੈਕਸ ਕੱਢਣ ਲੱਗੀ। ਕਿੱਦਾਂ? ਚੱਲ ਕੱਢ ਸਾਰਿਆਂ ਸਾਹਮਣੇ। ਇਹ ਚ ਮੇਰੀ ਦੱਸ ਕੀ ਗਲਤੀ ਆ? ਮੈਂ ਕੀਤਾ ਬਿਮਾਰ ਉਹਨੂੰ? ਮੂੰਹ ਦੇਖੋ ਸੱਚੀ ਤੇਰਾ ਪਾਥੀ ਵਰਗਾ ਮੂੰਹ ਆ।
ਲਾਗਿਓਂ ਲੈ ਕੇ ਆਓ ਤਾਂ। ਨਹੀਂ ਨਹੀਂ, ਇਹ ਚ ਕੈਮਰੇ 'ਚ ਵੱਡਾ ਲੱਗਦਾ, ਉਦਾਂ ਤਾਂ ਮੂੰਹ ਬਹੁਤ ਸੋਹਣਾ।
ਨਾ ਕਰੋ ਯਾਰ, ਨਾ ਕਰੋ ਯਾਰ।
ਹਿਰਨੀ ਵਰਗਾ ਮੂੰਹ ਹੈ ਇਹਦਾ, ਹਿਰਨੀ ਵਰਗਾ,
ਨਹੀਂ, ਮੇਰਾ ਮੂੰਹ ਵੱਡਾ।
ਹਿਰਨੀ ਵਰਗੀ ਚਾਲ ਹੈ ਇਹਦੀ।
ਨਹੀਂ, ਮੂੰਹ ਉਦਾਂ ਹੀ ਵੱਡਾ ਮੇਰਾ।
ਹਾਂਜੀ ਪੁੱਤ, ਕੀ ਹੋਇਆ? ਛੇੜਦੀ ਆ ਗੰਗੂ ਤਾਈ, ਛੇੜਦੀ ਆ ਮੇਰੇ ਪੁੱਤ ਨੂੰ। ਕੋਈ ਨਹੀਂ ਕਹਿਣਾ ਉਹਨੂੰ। ਏ ਗੰਗੂ ਨੋ, ਜੱਸਾ ਠੀਕ ਨਹੀਂ ਹੈਗਾ, ਲੱਤ ਨਹੀਂ ਚੱਕਣੀ, ਇੱਧਰ ਨੂੰ ਨਹੀਂ ਕਰਨੀ। ਉਹ ਡਿੱਗ ਗਿਆ ਉਹਦਾ ਰੁਮਾਲ, ਇਹਨੇ ਸਿੱਟਿਆ ਆ, ਉਹਦਾ ਰੁਮਾਲ ਸਿੱਟੀ ਜਾਂਦੀ ਆ। ਰਾਤ ਸਾਰੀ ਆਪਾਂ ਨੀਂਦੇ ਰਹੇ ਆ। ਨੀਂਦੇ ਰਹਿਣ ਦਾ ਕਾਰਨ ਇਹ ਆ ਕਿ ਜੱਸੂ ਜਿਹੜੀ ਠੀਕ ਨਹੀਂ ਸੀਗੀ ਤੇ ਰਾਤ ਸਾਰੀ ਕਰਦੀ ਰਹੀ ਤੰਗ। ਜੱਸੂ ਨੂੰ ਲੂਜ ਮੋਸ਼ਨ,
ਲੈਟਰਿੰਗ ਆ ਹੁਣ ਸਵੇਰ ਦੀ ਲੱਗੀ ਆ, ਹੁਣ ਸਵੇਰ ਦੀਆਂ
ਲੈਟਰਿੰਗਾਂ, ਬੁਖਾਰ ਤਪਿਆ ਪਿਆ ਸੀਗਾ। ਤੇ ਹੁਣ
ਰੋਟੀ ਵੀ ਦੇਖ ਲਓ, ਸਵੇਰ ਦੇ ਦੁਆਲੇ ਹੋਏ, 1 ਵਜੇ ਲੱਗੀ ਬਣਨ ਰੋਟੀ।
ਟਾਈਮ ਅੱਜ ਵੱਜ ਗਿਆ ਕਿੰਨਾ? ਇੱਕ ਨਹੀਂ, 12, 12:30 ਹੋ ਗਿਆ ਟਾਈਮ ਜੀ। ਤੇ ਉਹਦੇ ਕਰਕੇ ਜਿਹੜੇ ਆਪਾਂ ਮਤਲਬ ਕਿ ਸਵੇਰੇ ਕੁੜੇ ਪੇਪਰ ਵੀ ਸੀਗਾ, ਉਹ ਵੀ ਪਵਾ ਕੇ ਆਏ।
1 ਵਜੇ ਲੱਗੇ ਰੋਟੀ ਖਾਣ।
ਉਹ ਵੀ ਨੀਂਦ ਵਿੱਚ ਹੀ ਗਿਆ ਮੈਂ ਲੈ ਕੇ ਉਹਨੂੰ, ਤੇ ਨੀਂਦ ਵਿੱਚ ਹੀ ਆਇਆ ਤੇ ਆ ਕੇ ਫੇਰ ਡਿੱਗ ਗਏ। ਫੇਰ ਮੁੜ ਕੇ 11 ਵਜੇ ਲੈਣ ਜਾਣਾ ਸੀਗਾ ਕੁੜੀ ਨੂੰ, ਤੇ ਫੇਰ ਨੀਂਦ ਵਿੱਚ ਹੀ ਰਹੇ। ਤਾਂ ਘਰ ਜਿਹੜੀ ਜੱਸੂ ਆ ਉਹ ਲੈਟਰੀਆਂ ਕਰਦੀ ਰਹੀ, ਸਾਰਾ ਕੁਝ ਲਵੇੜ ਦਿੱਤਾ ਉਹਨੇ ਫੜ ਕੇ।
ਰੋਟੀ ਨਹੀਂ ਬਣੀ, ਮੈਂ ਦੁਆਲੇ ਹੋਈ ਦੇ ਲੈਟਰਿੰਗ
ਤੇ ਸਵੇਰ ਦੇ ਭੁੱਖੇ ਪੇਟ, ਖਾਲੀ ਪੇਟ ਘੁੰਮ ਰਹੇ ਆ।
ਸਵੇਰ ਦੀਆਂ 5 ਨਿਕਲਾਂ ਧੋਤੀਆਂ ਲੈਟਰਿੰਗ ਵਾਲੀਆਂ।
ਤੇ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੁਣ ਰੋਟੀ ਖਾਣ ਗਏ ਆ ਜੀ। ਤੇ ਹੁਣ ਰੋਟੀ ਬਣ ਗਈ ਆ, ਪਰੌਂਠੇ ਖਾਣ ਲੈਂਦੇ ਆਪਾਂ। ਕਿਹਾ ਹੁਣ ਕੋਈ ਨਹੀਂ, ਆਪਾਂ ਦੋ ਜਾਣੇ ਤਾਂ ਹੈਗੇ ਆ। ਤੇ ਬੇਬੇ ਬਾਪੂ ਗਏ ਹੈਗੇ ਆ ਕੁੜੀ ਆਪਣੀ ਤੇ
ਦੁਪਹਿਰਾ ਦਿਨ ਦਾ ਆ ਗਿਆ।
ਮੇਰੀ ਭੈਣ ਦੇ ਗਏ ਆ। ਮਤਲਬ ਕਿ ਜਿਹੜੀ ਮੇਰੀ ਭੈਣ ਆ ਉਹ ਬਹੁਤ ਕੱਬੇ ਸੁਭਾਅ ਦੀ ਆ ਤੇ ਉਹ ਤੋਂ ਸਾਰੇ ਡਰਦੇ ਹੀ ਆ। ਇਸ ਕਰਕੇ ਆਪਾਂ ਨਾ ਉੱਥੇ ਵਿੱਚ ਲਿਜਾਈਦਾ ਤੇ ਫਿਰ ਕੈਮਰਾ ਨਹੀਂ ਖੋਲੀਦਾ, ਫੋਨ ਵੀ ਨਹੀਂ ਚਲਾਉਣ ਦਿੰਦੀ ਉਹ, ਬਹੁਤ ਕੱਬੀ ਆ ਤੇ ਤੇਜ਼ ਵੀ ਬਹੁਤ ਆ ਉਹ।
ਆ ਦਿਓ ਸਹਿਜ ਪਰੌਂਠੇ।
ਤੇ ਆਪਾਂ ਉਹਦੇ ਕਰਕੇ ਡਰਦੇ ਡਰਦੇ ਫਿਰ ਜਾਈਦਾ ਉੱਥੇ ਚਲੇ ਜਾਈਦਾ, ਤੇ ਜੇ ਚੱਲ ਜਾਈਏ ਤਾਂ ਫਿਰ ਫੋਨ ਸਾਨੂੰ ਜੇਬ 'ਚ ਰੱਖਣਾ ਪੈਂਦਾ।
ਪਹਿਲੇ ਗੱਲ ਸਹਿਜ ਕਿਤੇ ਜਾਈਦਾ ਨਹੀਂ
ਹਾਂ, ਜੇ ਫੋਨ ਬਾਹਰ ਕੱਢ ਲਈਏ ਤਾਂ ਫੇਰ ਕਿਤੇ ਫੇਰ ਦੇਖਣ ਵਾਲਾ ਹੁੰਦਾ ਕੰਮ ਕਿੱਦਾਂ। ਉਹ ਇਹ ਨਹੀਂ ਦੇਖਦੀ ਕਿ ਇਹ ਮੇਰਾ ਭਰਾ ਕੀ ਆ, ਥੱਪੜ ਮਾਰਦੀ ਪੱਟ ਕੇ ਮੂੰਹ ਤੇ ਘੁਮਾ ਕੇ। ਬਹੁਤ ਕੱਬੀ ਆ। ਇਹਨੂੰ ਤਾਂ ਜਦੋਂ ਵਿਆਹ ਹੋਇਆ ਇਹਨੂੰ ਪਹਿਲੇ ਹੀ ਦੱਸਤਾ ਸੀ, ਮੈਂ ਕਿਹਾ ਬਹੁਤ ਕੱਬੀ ਆ, ਉਹਨੂੰ ਥੋੜ੍ਹਾ ਦੇਖ ਕੇ ਧਿਆਨ ਨਾਲ ਜਾਣਾ ਉੱਥੇ। ਤੇ ਉਹ ਤਾਂ ਨਿਆਣੇ ਆਪਣੇ ਨੂੰ ਇਹਨੂੰ ਫੋਨ ਚਲਾਉਣ ਦਿੰਦੇ, ਨਿਆਣੇ ਵੀ ਉਹਨਾਂ ਦੇ ਜਿੱਦਾਂ ਨਾ ਕਿਸੇ ਦੇ ਘਰ ਜਾਂਦੇ ਆ ਤੇ ਮਾੜਾ ਜਿਹਾ ਉੱਥੇ ਦੇਖ ਕੇ ਆ ਜਾਂਦੇ ਆ ਘਰ ਫੋਨ। ਕਹਿੰਦੀ ਮੈਨੂੰ ਫੋਨ ਤੋਂ ਸਖਤ ਨਫ਼ਰਤ ਆ। ਤੇ ਹੁਣ ਬੇਬੇ ਬਾਪੂ ਹੁਣੀ ਉੱਥੇ ਆ, ਇਸ ਕਰਕੇ ਉਹਨਾਂ ਕੋਲ ਫੋਨ ਵੀ ਨਹੀਂ ਕਰ ਸਕਦੇ। ਜੇ ਫੋਨ ਕਰਦੇ ਆ ਤੇ ਉਹ ਫੋਨ ਮਾਤਾ ਨੇ ਕੰਨ ਨੂੰ ਲਾਇਆ ਹੁਣ। ਨਹੀਂ ਨਹੀਂ, ਮਜ਼ਾਕ ਕਰਦੀ। ਬਣਾ ਲਾ ਹੁਣ।
ਚਾਹ ਬਣਾ ਲਓ।
ਚਾਹ ਦੱਸ, ਚਾਹ ਵੀ ਰੱਖ ਲੈਂਦੀ ਤੇ ਨਾਲ ਹੀ ਕਿੰਨਾ ਕੰਮ ਸੀ ਕਿਤੇ।
ਲੈ ਇਹ ਚਾਰ ਹੱਥ ਆ।
ਇੱਕ ਪਰੌਂਠਾ ਲੇਟ ਕਰ ਲੈਂਦੀ,
ਲੈ ਚਾਰ ਹੱਥ ਆ ਨਾ।
ਇੱਕ ਪਰੌਂਠਾ ਲੇਟ ਕਰ ਲੈਂਦੀ, ਚਾਹ ਰੱਖ ਦਿੰਦੀ ਉਹਨਾਂ ਟਾਈਮ ਨੂੰ।
ਪਰੌਂਠੇ ਉੱਦਾਂ ਹੀ ਕਹਿੰਦੇ ਪਰੌਂਠੇ ਨਾ ਖਾਇਆ ਕਰੋ,
ਕਾਹਤੋਂ?
ਕੈਸਟਰ ਆਇਲ ਵੱਧ ਜਾਂਦਾ।
ਬਿਮਾਰੀ ਦਾ ਘਰ ਹੀ ਆ, ਹਰੇਕ ਚੀਜ਼ ਜਿਹੜੀ ਮਰਜ਼ੀ ਖਾ ਲਓ। ਸਿੰਪਲ ਰੋਟੀ ਇੱਕ ਸਹੀ ਆ ਤੇ ਬਾਕੀ ਸਾਰਾ ਕੁਝ ਬਿਮਾਰੀ ਹੀ ਆ। ਅੱਗੇ ਤੱਕ ਬਿਮਾਰੀਆਂ ਵਧੀ ਜਾਂਦੀਆਂ ਆ ਤੇ ਜਿਹੜਾ ਹੈਗਾ ਸਿਸਟਮ ਬਹੁਤ ਖਰਾਬ ਆ। ਹਰੇਕ ਚੀਜ਼। ਭਾਂਡੇ ਵੀ ਸਾਰੇ ਧੋਣ ਵਾਲੇ ਪਏ ਆ ਇੱਧਰ, ਆਹ ਦੇਖੋ ਭਾਂਡੇ ਵੀ ਸਾਰੇ ਧੋਣ ਵਾਲੇ ਪਏ ਆ। ਦੇਖ ਲਓ ਜੀ, ਘਰ ਦੇ ਵਿੱਚ ਇੱਕ ਬੱਚਾ ਵੀ ਠੀਕ ਨਾ ਹੋਵੇ ਤਾਂ ਸਾਰਾ ਕੰਮ ਰੁਕ ਜਾਂਦਾ ਆ।
ਮੇਰੀ ਵੀ ਬਾਬਾ ਬੱਚਾ ਨਹੀਂ, ਮੇਰੀ ਵੀ ਨਹੀਂ ਸਿਹਤ ਠੀਕ ਹੈਗੀ।
ਤੇ ਇਹਦੀ ਵੀ ਨਹੀਂ ਸਿਹਤ ਠੀਕ ਹੈਗੀ ਤੇ ਅੱਗੇ 2-3 ਦਿਨ ਹੋ ਗਏ ਮੈਨੂੰ ਧੋਂਦੇ ਨੂੰ। ਤੇ ਜਿਹੜੀ ਇਹ ਤਾਂ ਉੱਦਾਂ ਵੀ ਨਹੀਂ ਧੋਂਦੀ ਭਾਂਡੇ, ਭਾਂਡੇ ਮੈਂ ਹੀ ਧੋਂਦਾ ਹੁੰਦਾ ਹਰੇਕ ਟਾਈਮ। ਇਹ ਆਪਣਾ ਬਾਕੀ ਕੰਮ ਸਾਰਾ ਸਾਂਭਿਆ ਹੁੰਦਾ ਇਹਨੂੰ,
ਉੱਦਾਂ ਹੀ ਮੇਰੀ ਸਿਹਤ ਕਿੰਨੇ ਚਿਰ ਹੋ ਗਏ ਮੈਨੂੰ ਖੰਘ ਹੀ ਨਹੀਂ, ਖਾਂਸੀ ਨਹੀਂ ਹਟਦੀ।
ਰਲ ਮਿਲ ਕੇ ਕਰ ਲਈਦਾ ਸਾਰਾ ਘਰ ਦਾ ਕੰਮ। ਕਿ ਅਸੀਂ ਵਰਤਦੇ ਨਹੀਂ ਗਗਨ ਦਾ। ਆਹ ਇੱਥੇ ਸੈਲਫ ਲਾਈ ਸੀ, ਇੱਕ ਇੱਕ ਸੈਲਫ ਹੋਰ ਲਾਉਣੀ ਸੀ, ਹੁਣ ਫੇਰ ਲਾਵਾਂਗੇ ਕਿਤੇ। ਇਹ ਉਹਨੂੰ ਤਾਂ ਬੈਠਣ ਦੇ ਗੰਗੂ ਪੁੱਤ, ਉਹਦੀ ਵੀ ਉਹਨੂੰ ਬੈਠਣ ਦੇ ਨਾਲ ਦੋ ਸੀਟਾਂ ਤਾਂ ਹੀ ਲਈਆਂ ਸੀ। ਚੱਲ ਬਹਿ ਜਾ ਸੈਜੂ, ਤੂੰ ਸੈਜੂ ਇੱਧਰ ਆ ਆਪਣੇ ਕਮਰੇ, ਰਹਿਣ ਦੇ ਕੱਲੀ ਨੂੰ ਖੇਡਦੀ ਨੂੰ। ਆ ਜਾ ਉੱਧਰ ਚੱਲਿਆ ਹੈਂ। ਲਓ ਜੀ, ਇੱਧਰ ਭਾਂਡੇ ਧੋ ਹੋ ਰਹੇ ਆ ਤੇ ਇਹ ਉੱਧਰ ਤੋਂ ਇੱਧਰ ਆਣਾ ਇੱਕ ਚੀਜ਼ ਸੈਲਫ ਸਾਫ, ਸਾਰੀ ਸੈਲਫ ਸਾਫ ਕਰਕੇ ਗੈਸ ਸਾਫ ਕਰਕੇ ਹੁਣ ਥੱਲੇ ਜਿਹੜਾ
ਮੇਰਾ ਮੂੰਹ ਨਿੱਕਾ ਜਿਹਾ ਹੋ ਗਿਆ ਨਾ ਕਿਉਂਕਿ ਮੈਨੂੰ ਖਾਂਸੀ ਬਹੁਤ ਆਉਂਦੀ ਆ, ਜ਼ੋਰ ਲੱਗ ਗਿਆ, ਮੇਰੇ ਨਾੜਾਂ ਖਿੱਚ ਹੋ ਗਈਆਂ ਸਾਰੀਆਂ। ਹੁਣ ਸਾਰਿਆਂ ਨੂੰ ਜੈ ਬਾਬੇ ਦੀ। ਹੁਣ ਆਪਾਂ ਚੱਲੇ ਆ ਘੁੰਮਣ ਤਾਂ ਦਏ ਆ, ਸਾਨੂੰ ਮਹੀਨਾ ਹੀ ਹੋ ਚੱਲਾ, ਮੈਨੂੰ ਲੱਗਦਾ 15-20 ਦਿਨ ਹੋ ਚੱਲੇ ਆ, ਬਸ ਘੁੰਮੀ ਜਾਂਦੇ ਆ। ਜਿਹੜੀ ਚੀਜ਼ ਲੈਣੀ ਆ ਹੁਣ ਫੇਰ ਚੱਲੇ ਆ, ਘਰ ਦੇ ਘਰੇ ਹੈ ਨੀ ਗੇ ਤੇ ਹੁਣ ਆਪਾਂ ਲੈ ਕੇ ਆਵਾਂਗੇ। ਅੱਜ ਤਾਂ ਲੈ ਕੇ ਹੀ ਆਉਣੀ ਆ, ਬਾਬਾ ਜੀ ਦੀ ਕਿਰਪਾ ਨਾਲ, ਜੇ ਕਿਰਪਾ ਰਵੇ ਤਾਂ ਲੈ ਕੇ ਆਵਾਂਗੇ। ਇਹ ਬੱਚੀਆਂ ਕਹਿੰਦੇ ਉਹ ਝੱਗਾ ਬਾਹਰ ਕੱਢ ਲੈ ਸ਼ਾਇਦ, ਕਹਿੰਦੇ ਨਿੱਕਾ ਝੱਗਾ ਬਾਹਰ ਕੱਢ ਕੇ ਕੱਢਿਆ ਕਰੋ, ਵਿੱਚ ਨਾ ਬਾਹਰ ਕੱਢ ਲਾ, ਕਹਿੰਦੇ ਚੰਗਾ ਨੀ ਲੱਗਦਾ ਵਿੱਚ ਪਾਇਆ, ਕੱਢ ਲਾ ਬਾਹਰ ਸਾਰਾ, ਕੱਢ ਲਾ ਕੱਢ ਲਾ, ਕਹਿੰਦੇ ਚੰਗਾ ਨੀ ਲੱਗਦਾ।
ਜ਼ਿਆਦਾ ਵੱਡਾ, ਜ਼ਿਆਦਾ ਵੱਡਾ ਫਿਰ ਬਿਲਕੁਲ ਨਹੀਂ ਚੰਗਾ ਲੱਗਣਾ।
ਕੋਈ ਨੀ ਐਵੇਂ ਚੰਗਾ ਲੱਗਣਾ, ਕੱਢ ਕੇ ਦਿਖਾ ਦਾ। ਲਓ ਜੀ, ਬਸ ਇੱਕੋ ਹੀ ਕਮੈਂਟ ਸਾਨੂੰ ਆਉਂਦਾ ਜ਼ਿਆਦਾ ਕਿ ਝੱਗੇ ਵਿੱਚ ਇਹ ਕਰ ਥੱਲੇ ਥੱਲੇ ਝੱਗਾ ਕਰ। ਇਹ ਲੈ ਡਿੱਗੀ ਖੁੱਲੀ ਛੱਡੀ ਆ ਉਹਦੇ ਗੱਡੀ ਦੀ।
ਸਹੀ ਹੈ ਤਾਂ ਸਹੀ ਲੱਗਦਾ ਝੱਗਿਆ ਬਾਹਰ ਕੱਢਿਆ। ਹਾਂ ਲੈ, ਸਹੀ ਲੱਗਦਾ ਸਾਰਾ, ਸਹੀ ਲੱਗਦਾ। ਜੱਸੂ ਦਾ ਵੀ ਝੱਗਾ ਬਾਹਰ ਰੱਖਿਆ ਕਰੋ, ਜਸਲੀਨ ਦਾ ਵੀ। ਜੱਸੂ ਦਾ ਝੱਗਾ ਬਾਹਰ ਸਹੀ ਲੱਗਦਾ, ਏਦਾਂ ਲੱਗਦਾ ਝੱਗਾ ਬਾਹਰ।
ਝੱਗਾ ਬਾਹਰ ਤਾਂ ਰੱਖੋ ਜੇ ਪੂਰਾ ਪੂਰਾ
ਹੈ।
ਪੂਰਾ ਪੂਰਾ ਹੋਵੇ ਤਾਂ।
ਅੱਛਾ।
ਇਹ ਵੱਡੇ ਹੁੰਦੇ ਨਾ, ਤੇ ਜੇ ਛੋਟਾ ਲੈ ਲਓ ਫਿਰ ਉਦਾਂ ਨਹੀਂ ਆਉਂਦਾ।
ਫਿਰ ਨੀਕਰ ਨਹੀਂ ਆਉਂਦੀ ਜੇ ਛੋਟਾ ਲੈ ਲਓ, ਫਿਰ ਨੀਕਰ ਵੱਡੀ ਹੁੰਦੀ। ਨਹੀਂ ਕੁਛ ਕਹਿੰਦਾ। ਦੁਸ਼ਹਿਰਾ ਲੱਗਾ, ਝਾਕੀਆਂ ਨਿਕਲਣ ਡੀਆਂ।
ਬਾਬਾ ਜੀ।
ਬਾਓ ਜੱਸੂ ਕਹਿੰਦੀ ਬਾਓ ਬਾਓ ਬਾਓ।
ਬਾਬਾ ਜੀ, ਬਾਬਾ ਜੀ ਕਿੰਨੇ ਸਿਆਣੇ।
ਔਰ ਦੁਸ਼ਹਿਰਾ ਲੱਗਾ,
ਮੇਲਾ ਲੱਗਾ ਜੱਛੂ ਆ ਰੇ।
ਪਾਪਾ, ਉਹ ਕਿੰਨਾ ਸੋਹਣਾ ਮਾਲਾ ਜੀ।
ਉਹ ਕਿੰਨਾ ਸੋਹਣਾ, ਵਾਓ।
ਪਾਪਾ, ਉਹ ਵਾਲੀ ਕਿੰਨੀ ਸੋਹਣੀ ਆ।
ਜੱਛੂ ਨੇ ਕਦੀ ਦੇਖਿਆ ਨਹੀਂ ਮੇਲਾ ਮੇਰੇ ਪੁੱਤ ਨੇ।
ਬੈਠੀ ਦੇਖੀ ਜਾਂਦੀ ਆ। ਦਿਖਾ ਦਿੰਨੇ ਆ। ਆਹ ਦੇਖੋ ਜੀ, ਝਾਕੀ ਨਿਕਲਣ ਡਈ। ਆਏ ਦਿਖੀ ਨੀ ਦਿਖੀ। ਮੇਲਾ ਲੱਗਾ,
ਪਾਪਾ, ਉਹ ਦੇਖੋ ਕਿੰਨਾ ਸੋਹਣਾ ਹੋਣੀ ਆ ਵਾਲਾ।
ਹਰਿਆਣੇ ਕਾ ਮੇਲਾ ਹੈ ਜੀ, ਹਰਿਆਣੇ।
हम आए हैं हरियाणा गांव में, जो कि स्टेट पड़ता है हरियाणा। ये हरियाणा स्टेट है जी, ये हरियाणा स्टेट है। हरियाणा स्टेट भी है एक।
ਪਤਾ ਮੈਨੂੰ, ਇਹ ਸਭ ਭੁੰਗਾ ਹਰਿਆਣਾ ਹੈ।
ਇਹ ਭੁੰਗਾ
ਪਾਪਾ, ਇੱਕ ਲੈ ਲਓ। ਨਹੀਂ, ਇੱਕ ਲੈ ਲਓ। ਨਹੀਂ ਆ। ਪਾਪਾ, ਇੱਕ ਲੈ ਲਓ, ਮੇਰੇ ਲਈ ਲੈ ਲਓ, ਲਿਓ।
ਦੋਨਾਂ ਲਈ।
ਅਰੇ ਵੀ ਖਾਂਦੇ ਆ।
ਆਹ ਜੀ ਸਾਡੇ ਦਾਣੇ ਦਾਣੇ ਤੇ ਉਹ ਮੂੰਗਫਲੀ।
ਸਾਡੇ ਆ ਪਾਪਕੌਰਨ।
ਆ ਦੇਖੋ ਜੀ, ਨਿਆਣਿਆਂ ਨੂੰ ਚੀਜ਼ਾਂ ਆਪਾਂ ਤਾਂ ਨੀ ਲੈ ਕੇ ਦਿੰਦੇ। ਆ ਕੁਛ ਕਰਦੀ ਇਹ।
ਜਲੀਨ ਕਰਦੀ, ਮੈਂ ਤੁਹਾਨੂੰ ਕਰ ਰਹੀ ਆ।
ਹਤਾ ਦੋ ਪੈਕਟ ਲੈਣ ਨੂੰ ਕਹਿੰਦੀ ਸੀ ਮੰਮਾ ਹੀ ਇਹਨਾਂ ਦੀ। ਮੈਂ ਹੀ ਉਹ ਤਾਂ ਮੈਂ ਹੀ ਸਾਂਭ ਲਿਆ ਕੱਲ ਉਹਲੇ।
ਮੰਮੀ ਦੇ।
ਮੈਂ ਸੋ ਕਿਹਾ ਸੀ ਇੱਕ ਵੀ ਨਾ ਲਓ।
ਮੈਨੂੰ ਪਹਿਲੇ ਪਤਾ ਹੈਗਾ ਇਹ ਮਾਂ ਤੇ ਗਈ ਆ ਕੁੜੀ, ਹੋਰ ਗੱਲ ਕੋਈ ਨਹੀਂ ਹੈਗੀ।
ਮੈਨੂੰ ਪਤਾ ਹੀ ਇਹਨਾਂ ਨੇ
ਗਈ ਆ ਤੇ ਤਾਂ ਹੁਣ ਗਲਤੀ ਕਰਕੇ ਲਕੋਈ ਜਾਂਦੀ, ਗਲਤੀ ਨਹੀਂ ਦੇਖ ਲਾ ਚੱਕੀ ਜਾਂਦੀ ਹੁਣ। ਹਾਂ, ਥੱਲੇ ਵੀ ਖਾਈ ਜਾਂਦੀ ਆ।
ਤਾਂ ਹੀ ਬਿਮਾਰ ਹੁੰਦੀ ਹੈ।
ਆਇਓ ਜੀ, ਤੁਹਾਨੂੰ ਮੈਂ ਹੁਣ ਇਹਦਾ ਦਿਮਾਗ ਦਿਖਾ ਲਾਂ। ਕਿੱਥੇ ਰੱਖਿਆ? ਆ ਜਾ, ਆ ਜਾ। ਹਾਂ ਤਾਂ ਸਹੀ
ਹੁਣ ਰਹਿਣ ਦੋ, ਹੁਣ ਵਿੱਚ ਰੌਲਾ ਪਾਉਣਾ ਰਹਿਣ ਦੋ।
ਦੱਸਣਾ ਵਿੱਚ ਆ ਜਾ।
ਤੁਹਾਡਾ ਦਿਮਾਗ ਆ, ਇਹ ਪਤਾ ਲੱਗਣਾ।
ਆ ਦੇਖੋ ਜੀ, ਆ ਜਿੱਦਾਂ ਆ ਜਿੰਦਾ ਲਾ ਕੇ, ਜਿੰਦਾ ਲੱਗ ਗਿਆ ਇਦਾਂ, ਚਾਬੀਆਂ ਇਦਾਂ ਸਿੱਟ ਕੇ ਚਲ ਗਈ ਗੇਟ ਮੂਹਰੇ।
ਇਹ ਹੋਏ ਇਹ ਦਿਮਾਗ ਤਾਂ ਤੁਸੀਂ ਕੀਤਾ ਇਹ ਕੁਛ।
ਏਦਾਂ ਚਲ ਗਈ ਤੇ ਮੈਂ ਕਿਹਾ ਚਾਬੀਆਂ ਕਿੱਥੇ ਰੱਖੀਆਂ? ਕਹਿੰਦੀ ਚਾਬੀਆਂ ਤੁਹਾਨੂੰ ਪਤਾ ਹੁਣ। ਮੈਂ ਦੇਖਣ ਗਿਆ ਤਾਂ ਉੱਥੇ ਚਾਬੀ ਜਿਹੜੀ ਮੈਂ ਰੱਖੀ ਉਹੀ ਸੀਗੀ। ਮੈਂ ਕਿਹਾ ਹੈ ਹੀ ਨਹੀਂ ਉੱਥੇ ਚਾਬੀਆਂ। ਫਿਰ ਬਾਹਰ ਆ ਕੇ ਦੇਖਿਆ, ਚਾਬੀਆਂ ਇੱਥੇ ਪਈਆਂ। ਹਾਂ,
ਮੈਂ ਆਟਾ ਬਾਹਰ ਰੱਖਿਆ
ਜਿੱਲੇ ਮੈਂ ਬਾਹਰ ਆ ਕੇ ਦੇਖਿਆ ਤੇ ਚਾਬੀਆਂ ਇੱਥੇ ਥੱਲੇ ਸਿੱਟੀਆਂ ਗੇਟ ਮੂਹਰੇ। ਮੈਂ ਤੁਹਾਨੂੰ ਗੇਟ ਪੂਰੀ ਪੋਜੀਸ਼ਨ ਤੇ ਲੈ ਕੇ ਜਾਣਾ, ਇੱਦਾਂ ਤਾਂ ਹੁਣ ਆਉਣਾ ਨਹੀਂ ਸ਼ਰਮ ਦੇ ਮਾਰੇ।
ਆਪਣੇ ਕਰਤੂਤਾਂ ਆਪ ਹੀ ਦੱਸੀ ਜਾਂਦੇ,
ਆਹ ਦੇਖੋ ਜੀ, ਇੱਦਾਂ
ਆਪਣੀ ਕਰਤੂਤਾਂ ਆਪ ਹੀ ਦੱਸੀ ਜਾਂਦੇ।
ਗੇਟ ਲੱਗਾ ਸੀ, ਚਾਬੀਆਂ ਤੇ ਸਿੱਟ ਕੇ ਚਲੇ ਗਏ। ਬਾਹਰ ਸਾਰੇ ਜਣੇ ਦੇਖਦੇ ਹੋਣੇ ਆ ਕਿ ਚਾਬੀਆਂ ਗੇਟ ਬਾਹਰ ਪਈਆਂ। ਜਿੱਦਾਂ ਇੱਥੇ ਜਿੰਦਾ ਲੱਗਾ ਤੇ ਇੱਥੇ ਪਈਆਂ ਸੀ ਇੱਦਾਂ। ਹੁਣ ਜਿੱਦਾਂ ਕੋਈ ਰਾਹ ਕੋਈ ਲੰਘਦਾ ਹੋਣਾ ਇੱਥੋਂ ਇੱਦਾਂ ਐ ਲੰਘਿਆ ਹੋਣਾ, ਕਹਿੰਦੇ ਹੁਣ ਹੈ ਹਾਂ, ਕਹਿੰਦੇ ਚਾਬੀਆਂ ਇੱਥੇ ਸਿੱਟੀਆਂ ਨੇ। ਇਹ ਕੰਮ ਆ ਜੀ ਇਹਨਾਂ ਦੇ। ਤੇ ਬਾਕੀ ਜਿਹੜਾ ਸਰਪ੍ਰਾਈਜ਼ ਹੈ ਜੀ, ਉਹ ਕੱਲ੍ਹ ਆ ਜਾਣਾ ਆ। ਅੱਜ ਹਨੇਰਾ ਹੋ ਗਿਆ ਸਾਨੂੰ ਵੀ, ਤੇ ਜਿੱਦਾਂ ਉਹਨਾਂ ਦੇ ਵਰਕਰ ਜਿਹੜੇ ਚੱਲ ਗਏ ਸੀਗੇ ਘਰਾਂ ਨੂੰ, ਤੇ ਕਹਿੰਦੇ ਭਾਜੀ ਕੱਲ੍ਹ ਨੂੰ ਮਿਲੂਗਾ ਜੋ ਵੀ ਹੈਗਾ। ਹੁਣ
ਆਪਣੀਆਂ ਨਾ ਜੋ ਆਪੂ ਕੀਤਾ ਨਾ ਕਰਤੂਤਾਂ ਆਪਣੀਆਂ ਆਪੇ ਦੱਸ ਕੇ ਆਏ।
ਇੱਥੋਂ ਇਹ ਪਤਾ ਲੱਗਦਾ ਕਿ ਜੋ ਪਹਿਲੇ ਬੰਦਾ ਆਪ ਕਰਦਾ ਉਹ ਦੂਜਿਆਂ ਨੂੰ ਕਹਿੰਦਾ।
ਏਦਾਂ ਹੋ ਹੀ ਨਹੀਂ ਸਕਦਾ।
ਸਹਿ ਦੱਸੀ
ਪਾਪਾ ਸੱਟ ਕੇ ਗਏ ਆ ਚਾਬੀਆਂ।
ਇਹਨਾਂ ਦੇ ਕੰਮ
ਇਹ ਦੇਖੋ ਜੀ, ਇੰਨੀ ਇਹਦੇ ਵਿੱਚ ਚਲਾਕੀ ਆ, ਇੰਨੀ ਚਲਾਕ ਆ ਇਹ।
ਭਲਾ ਮੈਂ ਵੀ ਕਰ ਦਵਾਂ ਨਿਆਣੇ ਨਿਆਣੇ ਵੀ ਦੱਸ ਦੋ।
ਤੁਹਾਨੂੰ ਚਿਹਰੇ ਤੋਂ ਲੱਗਦੀ ਚਲਾਕ ਇਹ?
ਨਹੀਂ,
ਆਹ ਜੱਸੂ ਲੱਗਦੀ।
ਇਹ ਚ ਬਾਅਦ ਚ ਬਾਤ ਵਾਲੀ ਹੋਏ ਸ਼ਦਾਈ ਦੇ ਪੱਲੇ ਪਈ ਆ।
ਮੈਂ ਲੱਗਦੀ ਆ ਚਲਾਕ ਆ ਤੇ ਹੈਗੀ ਭੋਲੀ ਆ।
ਤੇ ਹੁਣ ਕੱਲ੍ਹ ਨੂੰ ਆਊਗਾ ਸਰਪ੍ਰਾਈਜ਼ ਜੀ।
ਮੈਂ ਕਿਸੇ ਨੂੰ ਮਾਰਦੀ ਨਹੀਂ, ਚੁੱਪ ਕਰੂੰ, ਚੁੱਪ ਵੀ ਕਰ।
ਤੇ ਇੱਕ ਸਰਪ੍ਰਾਈਜ਼ ਜਿਹੜਾ ਉਹ ਅੱਜ ਡਿਸਾਈਡ ਕਰ ਲੈਣੇ ਕਿਹੜਾ ਲੈਣਾ,
ਉਹ ਇਹ ਆਨਲਾਈਨ ਮੰਗਾਵਾਂਗੇ,
ਓ
ਉਹ ਅੱਜ ਹੀ ਆਰਡਰ ਕਰ ਦੋ।
ਕਿਹੜੀ ਕੰਪਨੀ ਦਾ ਲੈਣਾ, ਕਿਹੜਾ ਲੈਣਾ,
ਮੈਨੂੰ ਪਤਾ
ਤੇ ਉਹ 2 ਦਿਨ ਚ ਆ ਜਾਣਾ।
ਪਤਾ ਨਹੀਂ।
ਤੇ ਬਾਕੀ ਕਿਉਂਕਿ ਆਪਾਂ ਪਹਿਲੀ ਤਰੀਕ ਤੋਂ ਬਾਅਦ ਬਿਜ਼ੀ ਆ, ਫੰਕਸ਼ਨਾਂ 'ਚ ਬਿਜ਼ੀ ਆ ਪਹਿਲੀ ਤਰੀਕ ਤੋਂ ਬਾਅਦ। ਤੇ ਪਹਿਲੀ ਤਰੀਕ ਤੋਂ ਪਹਿਲੇ ਪਹਿਲੇ ਜਿੰਨੇ ਵੀ ਆਪਣਾ ਸਮਾਨ ਜਿਹੜਾ ਹੈਗਾ ਸੈਲੀਬ੍ਰੇਸ਼ਨ ਜਾਂ ਕੁਛ ਵੀ ਹੈਗਾ, ਉਹ ਆਪਣਾ ਕਰ ਲਈਏ ਕੰਪਲੀਟ।
ਮੰਮਾ ਮੰਮਾ ਜੁਆੜੀ ਲਾ ਦਿਓ।
ਉਹ ਖਾ ਲਈਆਂ ਸੀਗੀਆਂ ਸ਼ਕਰਕੰਦੀਆਂ ਜਿਹੀਆਂ।
ਪਾਪਾ ਜੁਆੜੀ ਲਾ ਦਿਓ।
ਰੋਟੀ ਥੋੜੇ ਲੇਟ ਹੀ ਬਣਾਉਣੇ ਆ।
ਕਿਹੜੀ ਜਮੈਟਰੀ?
ਜੁਆੜੀ ਖਰਾਬ ਹੋ ਗਈ।
ਪਾਣੀ ਮੈਨੂੰ ਪੁੱਛਿਆ ਆਪਣੇ ਘਰ ਵਾਲੇ ਨੂੰ,
ਆ
ਆਪ ਤਾਂ ਆਪੂ ਨੀ ਪਹਿਲਾਂ ਪੀਤਾ, ਤੁਹਾਨੂੰ ਕਿੱਦਾਂ ਪੁੱਛ ਲੂੰਗੇ?
ਕਹਿੰਦੇ ਘਰ ਵਾਲੇ ਨੂੰ ਪਹਿਲਾਂ ਪਾਣੀ ਪੁੱਛਣਾ ਚਾਹੀਦਾ। ਤੇ ਘਰ 'ਚ ਬਰਕਤਾਂ ਪੈਂਦੀਆਂ, ਘਰ 'ਚ ਬਰਕਤ ਰਹਿੰਦੀ ਹੈ।
ਮੈਂ ਤਾਂ ਵੀ ਲਿਆ ਆ ਦੇਖ ਕਰਦੀ, ਘੰਟੇ ਬਾਅਦ ਜਾਂਦੀ ਆ ਤੇ ਲਿਫਾਫੇ 'ਚ ਰੱਖ ਕੇ ਇਹਦੇ ਤੇ ਪਾਉਂਦੀ ਆ। ਇਹਨੂੰ ਇੰਨੀ ਅਕਲ ਹੈ ਕਿ ਉੱਥੇ ਹੀ ਲੈ ਜਾਵਾਂ ਲਿਫਾਫਾ, ਉੱਥੇ ਜਾ ਕੇ ਉੱਥੇ ਪਾ ਲਵਾਂ, ਉੱਥੇ ਹੀ ਲੈ ਤੈਨੂੰ
ਉੱਥੋਂ ਵੀ ਛੇਤੀ ਨਹੀਂ ਕੰਮ ਨਿਬੜ ਜਾਣਾ।
ਲੈ ਦਿਮਾਗ ਦੇਖੀ ਜਾ, ਇਹਨੂੰ ਦੱਸੀ ਮੜ ਜਾ, ਉੱਥੇ ਜਾ ਕੇ ਉੱਥੇ ਪਾ ਲਾ।
ਲਓ ਜੀ, ਤੇ ਇੱਦਾਂ ਜੀ ਵਿਹੜਾ ਸੁੰਨਾ ਸੁੰਨਾ ਅੱਜ ਲੱਗ ਰਿਹਾ, ਘਰ ਦੇ ਹੈ ਨਹੀਂ ਅੱਜ ਵੀ ਘਰ।
ਏਦਾਂ ਪਾਈਦਾ ਹੁੰਦਾ।
ਉਹਨਾਂ ਨੇ ਦੱਸਿਆ ਨੀ ਕਦੋਂ ਆਉਣਾ, ਨਾ ਅਸੀਂ ਪੁੱਛਿਆ ਕਦੋਂ ਆਉਣਾ, ਐ ਵੀ ਕਹੂਗੇ ਕਿ ਸਾਨੂੰ ਦਵਾਈ ਲੈਂਦੇ।
ਉਹ ਤਾਂ ਕਹਿੰਦੇ ਸੀਗੇ ਚਾਰ ਤੇ ਦਿੱਤਾ।
ਦੋ ਵਾਰ ਤਾਂ ਫੋਨ ਕਰ, ਰੋਜ਼ ਦਾ ਫੋਨ ਆਉਂਦਾ।
ਪੁੱਛਿਆ ਨਹੀਂ, ਇਹ ਨਹੀਂ ਪੁੱਛਿਆ ਕਦੋਂ ਨੂੰ ਆਉਣਾ, ਉਦਾਂ ਹਾਲ ਚਾਲ ਪੁੱਛੀ ਜਾਂਦੇ ਆ। ਜੱਸੂ ਦਾ ਪੁੱਛੀ ਜਾਂਦੇ, ਸਹਿਜੂ ਦਾ ਪੁੱਛੀ ਜਾਂਦੇ,
ਉਦਾਂ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਆਵੋ, ਅਸੀਂ ਕਿਹਾ ਜੇ ਉਹਦਾ ਦਿਲ ਕਰਦਾ ਰਹਿ ਲੈਣ ਜਿੰਨਾ ਚਿਰ ਮਰਜ਼ੀ।
ਦਾਦੀ ਪੁੱਛ ਰਹੀ ਜੰਗੀਨ ਕੀ ਕਰਦੀ ਹੈ।
ਨਿਆਣਿਆਂ ਦਾ ਪੁੱਛੀ ਜਾਂਦੇ ਆ।
ਹਾਂ, ਨੋ ਤਾਂ ਕਹਿੰਦੇ ਪੁੱਛਣਾ।
ਨੂੰਹ ਦਾ ਨਹੀਂ ਪੁੱਛਿਆ ਕਿਸੇ ਨੇ, ਨਹੀਂ ਕਿਸੇ ਨੇ ਪੁੱਛਿਆ। ਗਲਾ ਇਹਦਾ ਬੈਠਾ ਹੈ, ਬੋਲ ਇਹਦੇ ਕੋ ਨਹੀਂ ਹੁੰਦਾ ਹੈ, ਤੁਰ ਇਹਦੇ ਕੋ ਨਹੀਂ ਹੁੰਦਾ ਹੈ, ਨੱਚ ਇਹਦੇ ਕੋ ਨਹੀਂ ਹੁੰਦਾ ਹੈ, ਟੱਪ ਇਹਦੇ ਕੋ ਨਹੀਂ ਹੁੰਦਾ ਹੈ,
ਬੁਖਾਰ ਮੈਨੂੰ ਚੜਿਆ। ਕਹਿਣਾ ਬਲੌਗ ਬਣਾਈ ਜਾਂਦੀ, ਰੀਲਾਂ ਬਣਾਈ ਜਾਂਦੀ।
ਬੈਠ ਨਹੀਂ।
ਇਹ ਤਾਂ ਮੇਰਾ ਕੰਮ ਆ, ਮੈਂ ਜੇ ਮਰੀ ਹੋਵਾਂ ਤਾਂ ਵੀ ਕਰਨਾ ਹੀ ਪੈਣਾ ਮੈਨੂੰ।
ਮਾਲਕ ਤੰਦਰੁਸਤੀਆਂ ਬਖਸ਼ੇ ਸਭ ਨੂੰ। ਤੇ ਇੱਧਰ ਕੋਈ ਚੱਕਰ ਨਹੀਂ ਹੈਗਾ। ਤੇ ਖਾਂਸੀ ਹੋਈ ਆ ਇਹਨੂੰ, ਉਹਦਾ ਬਾਕੀ ਤਾਂ ਠੀਕ ਆ। ਵਿੱਚ ਕਿਤੇ ਬੁਖਾਰ ਚੜ ਜਾਂਦਾ, ਇਹਨੂੰ ਵੀ ਚੜ ਜਾਂਦਾ, ਬੱਚਿਆਂ ਨੂੰ ਵੀ ਚੜ ਜਾਂਦਾ ਆ, ਤੇ ਸਹਿਜ ਨੂੰ ਵੀ ਚੜ ਜਾਂਦਾ ਆ।
ਆ ਜਾ, ਆ ਜਾ, ਆ ਜਾ, ਇਕੱਠਾ ਕਰਦੇ ਆ। ਆ ਜਾ, ਇਕੱਠਾ ਕਰਦੇ ਆ।
ਤੇ
ਨਹੀਂ, ਚੱਲ ਇਕੱਠਾ ਕਰਦੇ ਆ, ਆ ਜਾ, ਆ ਜਾ।
ਮੈਂ ਇਹਨਾਂ ਨੂੰ ਕਿਹਾ ਸੀ ਕਿ ਧਮੋੜੀ ਲੜਾ ਲਓ ਇੱਕ ਇੱਕ, ਤੇ ਬੁਖਾਰ ਨਹੀਂ ਚੜਨਾ ਸਾਲ ਇੱਕ।
ਸਿੱਧੀ ਕਰ।
ਇਹ ਕਿੱਦਾਂ ਜੱਸੂ ਦੇ ਧਮੋੜੀ ਲੜੀ ਨਹੀਂ ਸੀ ਉਦੋਂ, ਪਰ ਨਹੀਂ ਲੜੀ ਇਹਦੇ।
ਬੁਖਾਰ ਨਹੀਂ ਕਿਹਾ ਉਹਨਾਂ ਨੇ, ਹੋਰ ਕੁਛ ਸੀ ਉਹ ਮਲੇਰੀਆ ਪਤਾ ਨਹੀਂ ਕੀ ਕਹਿੰਦੇ ਉਹਨੂੰ,
ਆ ਕੁਛ ਬਿਮਾਰੀ ਵੱਡੀ ਆ ਜਿਹੜੀ ਉਹਨਾਂ ਨਹੀਂ ਹੁੰਦੀ।
ਉਹ ਨਹੀਂ ਲੱਗਦੀ।
ਤੇ ਆਹ ਦੇਖੋ ਆਪਾਂ ਧਮੋੜੀਆਂ ਜਿੱਥੇ ਲੱਗੀਆਂ ਸੀ ਨਾ, ਉੱਥੇ ਆਹ ਬਣ ਗਿਆ ਹੁਣ। ਉਹਨਾਂ ਦਾ ਰਸਤਾ ਹੀ ਬੰਦ ਕਰਤਾ ਇਹਨਾਂ ਨੇ। ਆਹ ਜੇ ਤੱਕ ਇਹ ਤਾਂ ਘਾਹ ਹੋ ਗਿਆ।
ਬਸ ਨਹੀਂ ਦੂਜਾ ਆਪ ਹੀ ਵਾ।
ਹਾਂ,
ਅੱਜ ਵੇਖੋ, ਅੱਜ ਕੁੜੀ ਦਾ ਠੀਕ ਆ ਥੋੜਾ, ਰਾਤ ਨੂੰ ਵੇਖੋ ਤੰਗ ਨਾ ਕਰੇ। ਲਗਾਤਾਰ ਪੈਂਦੇ ਰਹੇ, ਇੱਕ ਜਿੱਦਾਂ ਮੀਂਹ ਲਗਾਤਾਰ ਪੈਂਦੇ ਰਹੇ, ਸਾਡੇ ਜਿੱਦਾਂ ਮਿੱਟੀ ਸੀ ਤੇ ਕਿੱਦਾਂ ਬੁਰਾ ਹਾਲ ਹੋਣਾ ਸੀ, ਬਾਹਰ ਨਿਕਲੇ ਨਹੀਂ ਹੋਣਾ, ਖੋਆ ਹੀ ਬਣ ਜਾਣਾ ਸੀ।
ਕੀ ਜਿੱਦਾਂ
ਤੇ ਐਤਕੀ ਆਪਾਂ ਕਿੱਦਾਂ ਘੁੰਮਦੇ ਰਹੇ ਇੱਥੇ,
ਵਧੀਆ ਰਹੇ।
ਪਤਾ ਸਾਨੂੰ ਹੁਣ ਲੱਗਣਾ ਸੀ ਜੇ ਨਾ ਲੱਗੀਆਂ ਮਿੰਟਾਂ।
ਮੈਂ ਨੰਗੇ ਪੈਰੀਂ ਘੁੰਮ ਸਕਦੀ ਹਾਂ।
ਅੱਜ ਤੇ ਨਾ ਤੁਸੀਂ ਝਾੜੂ ਵੀ ਨਾ ਫੇਰੋ, ਹੁਣ ਤੁਸੀਂ ਮੰਨਣਾ ਨਹੀਂ, ਇੱਥੇ ਫੇਰੇ ਨੂੰ ਮੈਨੂੰ ਲੱਗਦਾ 10 ਦਿਨ ਝਾੜੂ ਹੋ ਗਏ ਆ, 3-4 ਦਿਨ।
ਆ ਤੇ ਸਾਰਿਆਂ ਨੇ ਕਹਿਣਾ ਰੋਜ਼ ਫਿਰਦਾ ਹੁਣ।
ਨਹੀਂ ਉਦਾਂ ਮੋਰੇ ਮੋਰੇ ਫੇਰ ਲਈਦਾ ਸੀ।
ਆ ਇੱਧਰ ਹੀ ਫੇਰੀਦਾ ਮੋਰੇ ਕਮਰਿਆਂ 'ਚ ਫੇਰ ਕੇ, ਇੱਥੇ ਮੋਰੇ ਮੋਰੇ ਫੇਰ ਕੇ ਤੁਹਾਡਾ ਕਮਰੇ 'ਚ ਨਿਕਲਦਾ।
ਹਾਂ, ਬਾਕੀ ਇਧਰੋਂ ਤਾਂ ਫੇਰੀਦਾ ਹੀ ਨਹੀਂ, ਬਹੁਤ ਘੱਟ,
ਆ ਇੱਧਰ ਇੱਕ ਆਹ ਖੂੰਜੇ ਨਹੀਂ ਕਦੀ ਫਿਰਿਆ ਝਾੜੂ ਇੰਨਾ,
ਫੇਰ ਵੀ ਸਾਫ ਸਫਾਈ ਆ।
ਫੇਰ ਵੀ ਸਾਫ਼ ਹੀ ਆ। ਉਹ ਵੀ ਨਿਆਣਿਆਂ ਦੇ ਖਲਾਰਾ ਮਾੜਾ ਮੋਟਾ ਜੋ ਹੈਗਾ।
ਇਹਦਾ ਇੰਨਾ ਖਲਾਰਾ ਨਹੀਂ ਪੈਂਦਾ ਇੱਟਾਂ ਨਾਲ, ਇਹਨਾਂ ਨਾਲ ਬੜੀ ਸਫਾਈ ਰਹਿੰਦੀ ਆ।
ਉਧਰ ਦੇਖੋ ਪਹਿਲਾਂ ਤੁਸੀਂ।
ਆ ਰਸੋਈ 'ਚ ਵੀ ਦੇ ਤਾਂ ਬਾਲਣ ਹੀ ਆ ਹੁਣ ਕੱਲਾ,
ਆਹੋ, ਚੱਲ ਨਿਆਣੇ ਦੇ ਖਿਡੌਣੇ ਖਿਡਾਉਣੇ ਆ। ਰਸੋਈ ਵੀ ਕੱਚੀ ਸੀ, ਜਿੱਦਾਂ ਮੀਂਹ ਪਏ ਨਾ ਬਹੁਤ ਬੁਰਾ ਹਾਲ ਹੋਣਾ ਸੀ।
ਬਾਲਣ ਹੀ ਆ ਕੱਲਾ।
ਸਾਨੂੰ ਤਾਂ ਪਤਾ ਨਹੀਂ ਲੱਗਾ ਮੀਂਹ ਦਾ,
ਪਾਪਾ, ਉਧਰ ਦੇਖੋ, ਉਧਰ ਦੇਖੋ ਤੁਸੀਂ।
ਵੈਸੇ ਸਾਨੂੰ ਪਤਾ ਨਹੀਂ ਲੱਗਾ ਮੀਂਹ ਦਾ।
ਵਾਈ।
ਜਦੋਂ ਇੱਥੇ ਮਿੱਟੀ ਹੁੰਦੀ ਉਦੋਂ ਪਤਾ ਲੱਗਦਾ ਹੁੰਦਾ, ਜੇ ਡੇਗਦੇ ਹੁੰਦੇ ਪੜਾਕ ਪੜਾਕ।
ਕੰਧ ਵੀ ਬਹਿ ਸਕਦੀ ਸੀ। ਜੇ ਇੱਦਾਂ ਸਾਨੂੰ ਜਾਣਾ ਚਾਹੀਦਾ ਹੈਗਾ ਨਾ, ਸਾਨੂੰ 11 ਵਜੇ ਨਿਕਲਣਾ ਚਾਹੀਦਾ ਸਵੇਰੇ। ਅਗਲੇ ਵੀ ਸਹੀ ਆ, ਅਗਲੇ ਕਹਿੰਦੇ ਵਰਕਰ ਸਾਡੇ ਚੱਲ ਜਾਂਦੇ 5 ਵਜੇ, ਅਸੀਂ ਤਾਂ ਪਹੁੰਚੇ 6 ਵਜੇ ਜਾ ਕੇ।
ਤਾਂ
ਅੱਜ ਬਹੁਤ ਦੁਕਾਨਾਂ ਘੁੰਮੀਆਂ, ਕਿਤੇ ਨਹੀਂ ਪਸੰਦ ਆਈ।